ਕੋਈ ਹੋਇਆ ਹੀ ਨਹੀਂ ਪਰਮਾਤਮਾ ਵਰਗਾ। ਏਕ ਤੂੰ ਹੀ ਏਕ ਤੂੰ ਹੀ। ਮਹੱਲਾ ਪਹਿਲਾ। ਪਰਿੰਦੇ ਨਾ ਗਿਰਹਾ ਜਰ। ਪਰਿੰਦੇ ਕਹਿੰਦੇ ਜੀ ਪੰਛੀਆਂ ਨੂੰ, ਗਿਰਹਾ ਕਹਿੰਦੇ ਘਰ ਨੂੰ, ਤੇ ਜ਼ਰ ਕਹਿੰਦੇ ਜੀ ਜ਼ਮੀਨ। ਹੁਣ ਸਤਿਗੁਰੂ ਜੀ ਕਹਿੰਦੇ ਭਾਈ ਪੰਛੀਆਂ ਦੇ ਕੋਲ ਕਿਹੜੇ ਘਰ ਨੇ, ਕਿਹੜੇ ਮਕਾਨ ਪਾਏ ਹੋਏ ਨੇ ਪੱਕੇ ਪੰਛੀਆਂ ਦੇ, ਜਾਂ ਉਹਨਾਂ ਦੇ ਕੋਲ ਕਿਹੜੇ ਸੋਨੇ ਚਾਂਦੀ ਦੇ ਕੋਈ ਆਪਣੇ ਮਹਿਲ ਬਣੇ ਹੋਏ ਨੇ, ਉਹਨਾਂ ਦੇ ਕੋਲ ਕੀ ਖਾਣ ਵਾਸਤੇ ਕੀ ਖਜ਼ਾਨੇ ਭਰੇ ਹੋਏ ਨੇ ਉਹਨਾਂ ਦੇ। ਪੰਛੀ ਦੀ ਕੇਵਲ ਤੇ ਕੇਵਲ ਆਸ ਕਾਹਦੇ ਤੇ ਹੈ? ਦਰਖਤ ਆਬ ਆਸ ਕਰ। ਆਬ ਕਹਿੰਦੇ ਜੀ ਪਾਣੀ, ਤੇ ਦਰਖਤ ਦੇ ਉੱਤੇ ਰਹਿੰਦਾ ਪੰਛੀ, ਕੇਵਲ ਤੇ ਕੇਵਲ ਉੱਥੋਂ ਫਲ ਖਾ ਕੇ ਆਪਣਾ ਗੁਜ਼ਾਰਾ ਕਰਦਾ ਪਰਮਾਤਮਾ ਦੇ ਸ਼ੁਕਰ ਦੇ ਵਿੱਚ। ਤੇ ਬੰਦਾ ਇੰਨਾ ਨਸ਼ੁਕਰਾ ਹੋ ਗਿਆ, ਇੰਨੇ ਪਦਾਰਥ ਪਰਮਾਤਮਾ ਨੇ ਦਿੱਤੇ, ਇੰਨਾ ਕੁਝ ਖਾਣ ਤੋਂ ਬਾਅਦ ਵੀ ਕਦੇ ਰੱਬ ਦਾ ਸ਼ੁਕਰ ਨਹੀਂ ਕੀਤਾ ਹੈ। ਜੋੜਨ ਦੇ ਵਿੱਚ ਲੱਗਾ ਹੋਇਆ, ਬੈਂਕਾਂ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਪੈਸੇ ਪਏ ਨੇ, ਕਿੰਨਾ ਘਰ ਦੇ ਵਿੱਚ ਇਹਦੇ ਸਾਜੋ ਸਮਾਨ ਪਿਆ ਹੋਇਆ, ਪਰ ਸਬਰ ਨਹੀਂ ਆਇਆ ਬੰਦੇ ਨੂੰ। ਸਤਿਗੁਰੂ ਜੀ ਕਹਿੰਦੇ ਭਾਈ ਜੇ ਜੀਵਨ ਜਿਉਣਾ ਤੇ ਇੱਕ ਪੰਛੀ ਨੂੰ ਦੇਖ ਕੇ ਜੀ। ਪੰਛੀ ਦਰਖਤ ਦੇ ਉੱਪਰ ਹੀ ਸਾਰਾ ਜੀਵਨ ਜਿਹੜਾ ਆਪਣਾ ਕੱਢ ਦਿੰਦਾ ਹੈ, ਪਰ ਪਰਮਾਤਮਾ ਦੇ ਸ਼ੁਕਰ ਦੇ ਵਿੱਚ ਰਹਿੰਦਾ। ਸਤਿਗੁਰੂ ਜੀ ਕਹਿੰਦੇ ਆਬ ਆਸ ਕਰ, ਕੇਵਲ ਤੇ ਕੇਵਲ ਉਹਦੀ ਆਸ ਇੱਕ ਦਰਖਤ ਦੇ ਉੱਤੇ ਤੇ ਪਰਮਾਤਮਾ ਵੱਲੋਂ ਪੈਦਾ ਕੀਤੇ ਹੋਏ ਪਾਣੀ ਦੇ ਉੱਪਰ ਹੁੰਦੀ ਹੈ। ਸਤਿਗੁਰੂ ਜੀ ਕਹਿੰਦੇ ਭਾਈ ਉਹ ਜੋੜਨ ਦੇ ਵਿੱਚ ਨਹੀਂ ਲੱਗਾ ਹੋਇਆ, ਅੱਜ ਮਿਲ ਗਈ ਕੱਲ੍ਹ ਨੂੰ ਪਰਮਾਤਮਾ ਆਪੇ ਦੇ ਦੇਵੇਗਾ, ਉਹਨੂੰ ਫਿਕਰ ਹੈ। ਇਹੀ ਬਚਨ ਸਾਨੂੰ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਨੇ ਸਿਖਾਇਆ ਸੀ। ਸਾਧ ਸੰਗਤ ਜਦੋਂ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਸਨ, ਤੇ ਸਤਿਗੁਰੂ ਜੀ ਪ੍ਰਸ਼ਾਦਾ ਪਾਣੀ ਤਿਆਰ ਕਰਵਾਉਣਾ ਜਿਹੜਾ ਲੰਗਰ ਦੇ ਵਿੱਚ, ਜਿੰਨਾ ਸਾਧ ਸੰਗਤ ਜੀ ਸੰਗਤ ਨੇ ਛਕ ਲਿਆ, ਜਦੋਂ ਲੰਗਰ ਦੇ ਵਿੱਚੋਂ ਸਾਰਾ ਸੰਗਤ ਜਿਹੜੀ ਛਕ ਲੈਂਦੀ ਸੀ ਨਾ, ਜਿਹੜਾ ਲੰਗਰ ਪ੍ਰਸ਼ਾਦਾ ਰਹਿ ਜਾਂਦਾ ਸੀ ਸਤਿਗੁਰੂ ਜੀ ਬਿਆਸ ਦਰਿਆ ਦੇ ਵਿੱਚ ਰੋੜ ਦਿੰਦੇ ਸਨ। ਤੇ ਸਿੱਖਾਂ ਨੇ ਕਿਹਾ ਕਰਨਾ ਕਿ ਸਤਿਗੁਰੂ ਜੀ ਸਵੇਰੇ ਕੰਮ ਆ ਜਾਵੇਗਾ। ਸਤਿਗੁਰੂ ਜੀ ਕਹਿਣ ਲੱਗੇ ਜਿਹੜਾ ਪਰਮਾਤਮਾ ਸਵੇਰ ਦੇ ਰਿਹਾ, ਜਿਹੜੇ ਪਰਮਾਤਮਾ ਨੇ ਸਵੇਰੇ ਸਵਾਸ ਦੇਣੇ ਨੇ, ਉਹ ਪਰਮਾਤਮਾ ਨੇ ਰੋਟੀ ਦਾ ਪ੍ਰਬੰਧ ਵੀ ਸਵੇਰੇ ਆਪੇ ਕਰ ਦੇਣਾ। ਇਹ ਸੀ ਇੱਕ ਆਸ। ਇਹ ਸਤਿਗੁਰੂ ਜੀ ਨੇ ਸਾਨੂੰ ਸਿਖਾਇਆ ਸੀ ਸਬਕ ਕਿ ਜ਼ਿਆਦਾ ਜੋੜਨ ਦੇ ਚੱਕਰ ਦੇ ਵਿੱਚ ਨਾ ਪੈ। ਬੰਦਾ ਸਾਰੀ ਜ਼ਿੰਦਗੀ ਜੋੜਨ ਦੇ ਚੱਕਰ ਵਿੱਚ ਆਪਣੀ ਜ਼ਿੰਦਗੀ ਜਿਹੜੀ ਆ ਉਹਨੂੰ ਜਿਉਣਾ ਹੀ ਭੁੱਲ ਜਾਂਦਾ ਹੈ ਕਿ ਮੈਂ ਜਿਉਣਾ ਕੀ ਹੈ। ਬੱਚੇ ਸੈਟਲ ਕਰ ਲੈਣੇ, ਬੱਚਿਆਂ ਨੂੰ ਬਾਹਰ ਸੈੱਟ ਕਰ ਦੇਣਾ, ਬੱਚਿਆਂ ਦਾ ਕਾਰੋਬਾਰ ਕਰ ਦੇਣਾ, ਆਪਦਾ ਜੀਵਨ ਹੀ ਬੰਦਾ ਭੁੱਲ ਜਾਂਦਾ। ਸਤਿਗੁਰੂ ਜੀ ਕਹਿੰਦੇ ਭਾਈ ਜੀਵਨ ਜਿਉਣਾ ਤੇ ਪੰਛੀਆਂ ਵਾਂਗੂ ਜੀ। ਪੰਛੀਆਂ ਦੀ ਆਸ ਕਾਹਦੇ ਤੇ ਆ? ਪਰਿੰਦੇ ਨਾ ਗਿਰਹਾ ਜਰ, ਪਰਿੰਦਿਆਂ ਦੇ ਕੋਲ ਕੋਈ ਘਰ ਨਹੀਂ ਹੈ। ਦਰਖਤ ਆਬ ਆਸ ਕਰ, ਸਿਰਫ ਕੇਵਲ ਤੇ ਕੇਵਲ ਇੱਕ ਪਾਣੀ ਤੇ ਦਰਖਤ ਦੇ ਉੱਤੇ ਰਹਿ ਕੇ ਪਰਮਾਤਮਾ ਦੇ ਉੱਤੇ ਟੇਕ ਰੱਖਦੇ ਨੇ। ਦਹਿੰਦ ਸੂਈ।